ਜੇ ਕਹੋ ਭਾਈ ਤੂੰ ਨਾਮ ਜਪ ਲਿਆ ਕਰ, ਕਹਿੰਦਾ ਮੈਨੂੰ ਤਾਂ ਵਿਹਲ ਹੀ ਨਹੀਂ ਹੈ। ਬਾਣੀ ਪੜ੍ਹ ਲਿਆ ਕਰ, ਕਹਿੰਦਾ ਜੀ ਫੁਰਸਤ ਹੀ ਨਹੀਂ ਹੈ। ਇਹ ਤੇਰੇ ਨਾਲ ਜਾਣਾ ਹੈ ਤੇ ਜਿਹੜੀਆਂ ਚੀਜ਼ਾਂ ਦੇ ਵਿੱਚ ਤੂੰ ਪਿਆ ਹੋਇਆ ਹੈ ਉਹ ਤਾਂ ਤੇਰੇ ਇੱਥੇ ਰਹਿ ਜਾਣੀਆਂ, ਨਾਲ ਕੋਈ ਨਹੀਂ ਜਾਣੀ, ਨਾ ਕੋਠੀਆਂ ਜਾਣੀਆਂ, ਨਾ ਬੈਂਕ ਬੈਲੈਂਸ ਜਾਣਾ ਹੈ, ਨਾ ਕੋਈ ਚੀਜ਼ ਹੋਰ ਜਾਣੀ ਹੈ, ਬਾਲ ਬੱਚਾ ਕੋਈ ਨਹੀਂ ਜਾਣਾ, ਉਹਦੇ ਨਾਲ ਤਾਂ ਤੂੰ ਰਚਿਆ ਮਿਚਿਆ ਪਿਆ। ਜਿਹੜੇ ਪਰਮੇਸ਼ਰ ਨੇ ਨਾਲ ਜਾਣਾ ਤੂੰ ਉਹਦਾ ਕਦੇ ਧਿਆਨ ਤੱਕ ਨਹੀਂ ਕਰਦਾ। ਛੋੜ ਜਾਏ ਤਿਸ ਕਾ ਸਰਮ ਕਰੈ, ਸੰਗ ਸਹਾਈ ਤਿਸ ਪਰ ਹਰੈ। ਜਿਹੜਾ ਵਾਹਿਗੁਰੂ ਹਰ ਵਕਤ ਨਾਲ ਰਹਿੰਦਾ ਹੈ ਉਹਨੂੰ ਲਾਹ ਕੇ ਪਰੇ ਕਰ ਦਿੰਦਾ ਵੀ ਮੇਰਾ ਨਹੀਂ ਤੂੰ ਕੁਛ ਲੱਗਦਾ। ਚੰਦਨ ਲੇਪ ਉਤਾਰੈ ਤੋਏ, ਕਹਿੰਦੇ ਇਹਦਾ ਹਾਲ ਤਾਂ ਐ ਹੈ ਜਿਵੇਂ ਗਧਾ ਹੈ, ਉਹਨੂੰ ਨਲਾ ਦਿਓ, ਉਹਦੇ ਉੱਤੇ ਚੰਦਨ ਦਾ ਚੰਦਨ ਦੀ ਮਾਲਿਸ਼ ਕਰ ਦਿਓ, ਸੁਗੰਧੀਆਂ ਆਉਣ ਲੱਗ ਜਾਣ। ਜਦ ਛੱਡ ਦੋਗੇ ਨੱਠ ਕੇ ਜਾ ਕੇ ਸੁਆਹ ਦੇ ਵਿੱਚ ਲਿਟ ਜਾਏਗਾ, ਕਿਉਂਕਿ ਉਹਨੂੰ ਪਤਾ ਨਹੀਂ ਹੈ ਵੀ ਚੰਦਨ ਕੀ ਚੀਜ਼ ਹੁੰਦੀ ਹੈ, ਸੁਗੰਧੀ ਕੀ ਹੁੰਦੀ ਹੈ। ਉਹਦਾ ਪਿਆਰ ਹੀ ਭਸਮ ਨਾਲ ਹੈ। ਚੰਦਨ ਲੇਪ ਉਤਾਰੈ ਧੋਏ, ਗਰਦ ਪ੍ਰੀਤ ਭਸਮ ਸੰਗ ਹੋਏ। ਗਧੇ ਦਾ ਪਿਆਰ ਹੀ ਭਸਮ ਨਾਲ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਪਰਮੇਸ਼ਰ ਤੋਂ ਬੇਮੁਖ ਹੋਇਆ ਹੋਇਆ ਉਹਦਾ ਕੌਡੀਆਂ ਨਾਲ ਪਿਆਰ ਪਿਆ ਹੋਇਆ। ਅੰਧਕੂਪ ਮੈਂ ਪਤਤ ਵਿਕਰਾਲ, ਅੰਨੇ ਖੂਹ ਦੇ ਵਿੱਚ ਪਤਤ ਹੋ ਕੇ ਤੇ ਵਿਕਰਾਲ ਬਹੁਤ ਬੁਰੀ ਸ਼ਕਲ ਦਾ ਹੋ ਕੇ ਗਿਰਿਆ ਪਿਆ। ਤੇ ਮਹਾਰਾਜ ਕਹਿੰਦੇ ਹੇ ਪ੍ਰਭੂ ਤੂੰ ਕਿਰਪਾ ਕਰ, ਇਹੋ ਜਿਹੇ ਪੁਰਸ਼ਾਂ ਨੂੰ ਵੀ ਕੱਢ ਲੈ, ਨਾਨਕ ਕਾਢ ਲਿਓ ਪ੍ਰਭ ਦਿਆਲ। ਸੋ ਇਹ ਕਰਮ ਕਰਦਾ ਹੈ ਜੀਵ ਇਸ ਤਰ੍ਹਾਂ ਦੇ ਨਾਲ, ਮਾੜੇ ਕਰਮਾਂ ਦੇ ਨਾਲ ਫਿਰ ਜੰਮਦਾ ਹੈ, ਮਰਦਾ ਹੈ, ਜੰਮਦਾ ਮਰਦਾ ਹੈ। ਜਦੋਂ ਫਿਰ ਦੁੱਖ ਪ੍ਰਾਪਤ ਹੁੰਦੇ ਨੇ ਫੇਰ ਫੇਰ ਔਖਾ ਹੁੰਦਾ, ਮੈਂ ਤਾਂ ਕੁਝ ਕਰਿਆ ਹੀ ਨਹੀਂ, ਮੈਂ ਤਾਂ ਕੁਝ ਵੀ ਨਹੀਂ ਕਰਿਆ, ਮੇਰੇ ਨਾਲ ਤਾਂ ਫਲਾਣੇ ਨੇ ਐਂ ਕਰੀ ਹੈ ਗੱਲ, ਜੇ ਉਹ ਉਹ ਮੇਰਾ ਮੈਂ ਨਜਾਇਜ਼ ਕਰੀ ਹੈ ਮੇਰੇ ਨਾਲ। ਮਹਾਰਾਜ ਕਹਿੰਦੇ ਤੇਰੇ ਨਾਲ ਨਜਾਇਜ਼ ਨਜੂਜ਼ ਕੋਈ ਨਹੀਂ ਹੁੰਦੀ, ਇਹ ਤਾਂ ਤੈਂ ਕਰਮ ਕਰੇ ਨੇ, ਉਹਨਾਂ ਦਾ ਤੂੰ ਫਲ ਭੋਗਦਾ, ਫਲ ਭੋਗਦਾ, ਦੋਸ਼ ਨਾ ਦੇ ਕਿਸੇ ਨੂੰ, ਇਸ ਤਰ੍ਹਾਂ ਨਾਲ ਫਰਮਾਨ ਕਰਦੇ ਨੇ। ਜਦ ਪਰਮੇਸ਼ਰ ਨੂੰ ਭੁੱਲ ਕੇ ਜੀਵਨ ਬਤੀਤ ਕਰਦਾ ਹੈ, ਮਾੜੀਆਂ ਚੀਜ਼ਾਂ ਦੇ ਨਾਲ ਪਿਆਰ ਕਰਦਾ ਹੈ, ਫਿਰ ਕਰਮ ਬੀਜੇ ਜਾਂਦੇ ਨੇ। ਆਦਮੀ ਜੋ ਕੁਝ ਵੀ ਕਰਦਾ ਹੈ, ਚੰਗਾ ਕਰੇ ਮੰਦਾ ਕਰੇ, ਇਹਨੂੰ ਕਰਮ ਕਹਿੰਦੇ ਨੇ। ਚਾਹੇ ਚੰਗਾ ਕਰਦਾ ਹੈ ਤਾਂ ਵੀ ਇਹਦਾ ਫਲ ਮਿਲਣਾ ਹੈ, ਮੰਦਾ ਕਰਦਾ ਹੈ ਤਾਂ ਵੀ ਫਲ ਮਿਲਣਾ ਹੈ। ਕਰਮਾਂ ਨੇ ਫਲ ਦੇਣਾ ਹੀ ਦੇਣਾ ਹੈ। ਕੋਈ ਦੁਨੀਆ ਦੀ ਤਾਕਤ ਨਹੀਂ ਹੈ ਜਿਹੜੀ ਕਰਮਾਂ ਦੇ ਫਲ ਤੋਂ ਬਚਾ ਲਵੇ। ਮਹਾਰਾਜ ਇਸ ਮਹੀਨੇ ਦੇ ਵਿੱਚ ਸਾਨੂੰ ਬੜੀ ਜ਼ਰੂਰੀ ਇੱਕ ਗੱਲ ਸਮਝਾਉਂਦੇ ਨੇ, ਸਾਰੀਆਂ ਤਾਂ ਸਮਝਣ ਦਾ ਟਾਈਮ ਨਹੀਂ ਹੈ, ਇੱਕ ਬਾਤ ਸਮਝ ਲਓ।
ਜੇ ਇੱਕ ਸਮਝ ਲਈ ਤਾਂ ਸਾਡਾ ਰਸਤਾ ਸਹੀ ਹੋ ਜਾਏਗਾ। ਮਹਾਰਾਜ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਹੂੰ ਜੋ। ਇਹ ਮਾਨਸ ਸਰੀਰ ਧਾਰ ਕੇ ਤੂੰ ਹੁਣ ਕਰਮ ਕਰਦਾ ਹੈ, ਇਹਨਾਂ ਦਾ ਜਦ ਫਲ ਭੋਗੇਗਾ ਫੇਰ ਕਿਸੇ ਨੂੰ ਦੋਸ਼ ਨਾ ਦੇਈਂ, ਫਲਾਣਾ ਮੇਰੇ ਨਾਲ ਕਰ। ਜੇ ਲੱਤਾਂ ਤੋੜੇਗਾ ਕਿਸੇ ਦੀਆਂ, ਜੰਮਦੇ ਦੀਆਂ ਲੱਤਾਂ ਟੁੱਟੀਆਂ ਹੋਈਆਂ ਹੋਣਗੀਆਂ, ਕੋਹਲੀ ਹੋ ਜਾਏਗਾ। ਜੇ ਕਿਸੇ ਦੀਆਂ ਅੱਖਾਂ ਭੰਨੇਗਾ, ਜੰਮਦੇ ਦੀਆਂ ਅੱਖਾਂ ਅੰਧੀਆਂ ਹੋਣਗੀਆਂ। ਮਾੜੇ ਕਰਮ ਕਰੇਗਾ, ਸਮਾਂ ਪਾ ਕੇ ਫਲ ਜ਼ਰੂਰ ਮਿਲੇਗਾ। ਲੰਘਦਾ ਨਹੀਂ, ਕੋਈ ਕਰਮ ਐਸਾ ਨਹੀਂ ਜਿਹੜਾ ਲੰਘ ਜਾਵੇ, ਕਿਉਂਕਿ ਵਾਹਿਗੁਰੂ ਦਾ ਐਸਾ ਹੀ ਹਿਸਾਬ ਹੈ, ਜਿਵੇਂ ਕੰਪਿਊਟਰ ਦੀ ਬਾਤਚੀਤ ਹੁੰਦੀ ਹੈ, ਇਸੇ ਤਰ੍ਹਾਂ ਵਾਹਿਗੁਰੂ ਦਾ ਹਿਸਾਬ ਕਿਤਾਬ ਸਹੀ ਚੱਲਦਾ। ਇੱਕ ਵਾਰੀ ਭਾਈ ਦਇਆ ਸਿੰਘ ਜੀ ਨੂੰ ਪੁੱਛਿਆ ਕਿ ਮਹਾਰਾਜ ਇਹ ਕਰਮ ਕਿਵੇਂ ਕੰਮ ਕਰਦੇ ਨੇ? ਗੁਰੂ ਦਸਵੇਂ ਪਾਤਸ਼ਾਹ ਦੇ ਸਾਹਮਣੇ ਸਵਾਲ ਕੀਤਾ ਸੀ। ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘਾ, ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ, ਤੂੰ ਉੱਤਰ ਦੇ। ਉਸ ਵੇਲੇ ਭਾਈ ਦਇਆ ਸਿੰਘ ਕਹਿਣ ਲੱਗੇ, ਖਾਲਸਾ ਜੀ ਤੁਸੀਂ ਧਿਆਨ ਪੂਰਵਕ ਬਚਨ ਸਰਵਣ ਕਰੋ ਤੇ ਜਿਸ ਤਰ੍ਹਾਂ ਦੀ ਬੁੱਧੀ ਮੈਨੂੰ ਮਹਾਰਾਜ ਜੀ ਨੇ ਬਖਸ਼ੀ ਹੈ ਉਸ ਤਰ੍ਹਾਂ ਦਾ ਮੈਂ ਆਪ ਦੇ ਪਾਸ ਜ਼ਿਕਰ ਕਰਾਂਗਾ। ਕਹਿੰਦੇ ਤਿੰਨ ਕਰਮ ਤਿੰਨ ਤਰ੍ਹਾਂ ਦੇ ਕਰਮ ਹੋਇਆ ਕਰਦੇ ਨੇ। ਇੱਕ ਤਾਂ ਉਹ ਕਰਮ ਹੁੰਦੇ ਨੇ ਜਿਹੜਿਆਂ ਨੂੰ ਸੰਚਿਤ ਕਰਮ ਕਹਿੰਦੇ ਨੇ। ਉਹ ਹੁੰਦੇ ਨੇ ਜਿਹੜੇ ਅਸੀਂ ਕਰਮ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਕਰਦਿਆਂ ਕਰਦਿਆਂ ਉਮਰ ਲੰਘਾ ਦਿੱਤੀ, ਫਲ ਸਾਨੂੰ ਮਿਲਿਆ ਨਹੀਂ ਅਜੇ ਕਿਸੇ ਦਾ, ਨਾ ਚੰਗੇ ਦਾ ਮਿਲਿਆ ਨਾ ਮਾੜੇ ਦਾ ਮਿਲਿਆ, ਉਹ ਜਮ੍ਹਾਂ ਹੁੰਦੇ ਤੁਰੇ ਜਾਂਦੇ ਨੇ। ਫੇਰ ਅਸੀਂ ਅਗਲੇ ਜਨਮ 'ਚ ਕਰ ਲਏ ਤੇ ਅਜੇ ਫੇਰ ਨਹੀਂ ਉਹਨਾਂ ਦਾ ਫਲ ਮਿਲਿਆ, ਉਹ ਵੀ ਜਮ੍ਹਾਂ ਹੋ ਜਾਣਗੇ। ਇਹਨਾਂ ਨੂੰ ਸੰਚਿਤ ਕਰਮ ਕਹਿੰਦੇ ਨੇ। ਦੂਸਰੇ ਹੁੰਦੇ ਨੇ ਕਿਰਿਆਮਾਨ ਕਰਮ, ਜਿਹੜੇ ਅਸੀਂ ਰੋਜ਼ ਕਰਦੇ ਹਾਂ। ਜਦ ਅਸੀਂ ਕਰਮ ਕਰਕੇ ਹਟ ਜਾਂਦੇ ਹਾਂ, ਹੁਣ ਤੁਸੀਂ ਆਪਣੇ ਘਰਾਂ ਤੋਂ ਆਏ ਹੋ, ਕਰਮ ਕੀ ਕਰਿਆ, ਕੋਈ ਸਵਾਰੀ ਤੇ ਚੜ੍ਹ ਕੇ ਆ ਗਿਆ, ਕੋਈ ਪੈਦਲ ਚੱਲ ਕੇ ਆ ਗਿਆ। ਪੈਦਲ ਚੱਲਣ ਵਾਲੇ ਨੇ ਹਰ ਕਦਮ ਦਾ ਫਲ ਇੱਕ ਜੱਗ ਦਾ ਖੱਟ ਲਿਆ। ਉਹ ਜਿਹੜਾ ਕਰਮ ਤੁਸੀਂ ਹੁਣੇ ਹੀ ਕਰਕੇ ਹਟੇ ਹੋ, ਉਹਦਾ ਫਲ ਜਿਹੜਾ ਮਿਲਣਾ ਉਹ ਜਮ੍ਹਾਂ ਹੋ ਗਿਆ। ਸੰਚਿਤ ਖਾਨ ਜਿੱਥੇ ਸਟੋਰ ਹੈ ਕਰਮਾਂ ਦਾ, ਉਹਦੇ ਵਿੱਚ ਜਾ ਕੇ ਜਮ੍ਹਾਂ ਹੋ ਗਿਆ। ਜਦ ਤੁਸੀਂ ਕਰ ਰਹੇ ਸੀ ਉਹਨੂੰ ਕਿਰਿਆਮਾਨ ਕਰਮ ਕਹਿੰਦੇ। ਹੁਣ ਤੁਸੀਂ ਸਤਸੰਗ ਸੁਣਦੇ ਹੋ, ਚਿੱਤ ਬਿਰਤੀਆਂ ਇਕਾਗਰ ਕਰਕੇ ਜਿਹੜਾ ਸੁਣਦਾ ਹੈ ਉਹ ਕਿਰਿਆਮਾਨ ਕਰਮ ਕਰ ਰਿਹਾ ਹੈ। ਹੁਣ ਥੋੜੀ ਦੇਰ ਨੂੰ ਜਦੋਂ ਅਰਦਾਸ ਹੋ ਜਾਏਗੀ, ਇਹਨੇ ਸੰਚਿਤ ਕਰਮ ਬਣ ਜਾਣਾ, ਇਹ ਜਮ੍ਹਾਂ ਹੋ ਜਾਣਾ ਸਾਡੇ ਖਾਤੇ 'ਚ। ਤੀਸਰਾ ਕਰਮ ਹੁੰਦਾ ਹੈ ਜਿਹਨੂੰ ਪਰਾਲਬਧ ਕਰਮ ਕਹਿੰਦੇ ਨੇ।
ਪਰਾਲਬਧ ਕਰਮ ਉਹ ਹੁੰਦਾ ਹੈ ਜਿਸ ਵਕਤ ਅਸੀਂ ਸੰਸਾਰ 'ਚ ਆਉਂਦੇ ਹਾਂ, ਉਸ ਵੇਲੇ ਸਾਨੂੰ ਕਰਮਾਂ ਦਾ ਫਲ ਦੇਣ ਵਾਸਤੇ ਕਰਮ ਤਿਆਰ ਹੁੰਦੇ ਨੇ। ਤਿਆਰ ਹੋ ਕੇ ਜਿਵੇਂ ਪੱਥੇ ਦੇ ਵਿੱਚੋਂ ਤੀਰ ਕੱਢ ਕੇ ਕਮਾਨ ਦੇ ਉੱਤੇ ਚਾੜ੍ਹ ਲਈਏ ਤੇ ਉਥੋਂ ਫਿਰ ਛੱਡ ਦਈਏ ਜ਼ੋਰ ਦੇ ਨਾਲ, ਸੌ ਦੋ ਸੌ ਤੀਰ ਛੱਡ ਦਿੱਤਾ, ਇਸ ਤਰ੍ਹਾਂ ਦੇ ਨਾਲ ਉਹ ਕਰਮਾਂ ਦੇ ਤੀਰ ਛੁੱਟ ਜਾਂਦੇ ਨੇ। ਛੁੱਟੇ ਹੋਏ ਉਹਨਾਂ ਦਾ ਫਲ ਸਾਨੂੰ ਫਿਰ ਸਾਰੀ ਜ਼ਿੰਦਗੀ 'ਚ ਭੋਗਣਾ ਪੈਂਦਾ। ਉਹ ਉਦਣੇ ਛੱਡ ਦਿੱਤੇ ਜਾਂਦੇ ਨੇ, ਇਹ ਨਹੀਂ ਵੀ ਕੁਛ ਹੁਣ ਛੱਡ ਰਹੇ ਨੇ, ਕੁਛ ਪਹਿਲਾਂ ਛੱਡ ਰਹੇ। ਜਦ ਅਸੀਂ ਸੰਸਾਰ 'ਚ ਭੇਜੇ ਜਾਂਦੇ ਹਾਂ, ਉਸੇ ਵੇਲੇ ਨਿਰੰਕਾਰ ਕਰਮਾਂ ਨੂੰ ਛੱਡ ਦਿੰਦਾ ਉਹਨਾਂ ਨੂੰ। ਉਹਦੇ ਨਾਲ ਕੀ ਹੁੰਦਾ ਹੈ ਪਰਾਲਬਧ ਨਾਲ? ਇੱਕ ਤਾਂ ਇਹਨੂੰ ਮਿਲਦਾ ਜਾਤ, ਕਿਸ ਥਾਂ ਦੇ ਉੱਤੇ ਇਹ ਪੈਦਾ ਹੋਏਗਾ, ਦੇਸ਼ ਮਿਲਦਾ ਹੈ, ਕਿਹੜੇ ਦੇਸ਼ ਵਿੱਚ ਇਹ ਪੈਦਾ ਹੋਏਗਾ, ਕਿਹੜੇ ਦੇਸ਼ ਦੇ ਵਿੱਚ ਇਹਨੂੰ ਦੁੱਖ ਜ਼ਿਆਦੇ ਮਿਲਣਗੇ, ਕਿਹੜੇ 'ਚ ਸੁੱਖ ਜ਼ਿਆਦੇ ਮਿਲਣਗੇ। ਸੁੱਖਾਂ ਦਾ ਫਲ ਭੋਗੇਗਾ, ਉਸ ਦੇਸ਼ ਵਿੱਚ ਚਲਾ ਜਾਏਗਾ ਜਿੱਥੇ ਸਹਿਜ ਸੁਭਾਅ ਸੁੱਖ ਮਿਲਦੇ ਨੇ। ਜੇ ਦੁੱਖਾਂ ਦਾ ਹੋਏਗਾ ਤਾਂ ਜੰਗਲਾਂ 'ਚ ਪੈਦਾ ਹੋ ਜਾਏਗਾ, ਅਫਰੀਕਾ ਵਰਗਿਆਂ 'ਚ, ਭਾਰਤ ਵਰਸ਼ 'ਚ ਪੈਦਾ ਹੋ ਜਾਏਗਾ, ਬੰਗਲਾਦੇਸ਼ 'ਚ, ਇਥੋਪੀਆ 'ਚ ਪੈਦਾ ਹੋ ਜਾਏਗਾ, ਸ਼ਮਾਲੀ ਲੈਂਡ ਚਲਿਆ ਜਾਏਗਾ, ਨਾ ਖਾਣ ਨੂੰ ਮਿਲੇ ਨਾ ਪੀਣ ਨੂੰ ਮਿਲੇ, ਬਹੁਤ ਦੁਖੀ ਹੋ ਜਾਂਦੇ ਨੇ। ਮਾਰ ਮਾਰ ਪਸ਼ੂ ਖਾਏਗਾ, ਬੁਰਾ ਹਾਲ, ਬੰਕੇ ਦਿਹਾੜੇ ਮੁੜ ਕੇ ਫੇਰ ਕਰਮ ਕਰ ਦੇਗਾ, ਫੇਰ ਫਸ ਜਾਏਗਾ। ਉਹਨੂੰ ਥਾਂ ਮਿਲਦਾ ਵੀ ਕਿੱਥੇ ਇਹਨੂੰ ਪੈਦਾ ਕੀਤਾ ਜਾਵੇ, ਕਿਸ ਖਾਨਦਾਨ 'ਚ ਪੈਦਾ ਕੀਤਾ ਜਾਵੇ, ਕਿਸ ਜਾਤੀ 'ਚ ਪੈਦਾ ਕੀਤਾ ਜਾਵੇ, ਕਹੀ ਜਿਹੀ ਕਿਰਤ ਇਹਨੂੰ ਦਿੱਤੀ ਜਾਵੇ। ਦੂਸਰਾ ਹੋਇਆ ਕਰਦਾ ਹੈ ਵੀ ਇਹਨੂੰ ਦੁੱਖ ਤੇ ਸੁੱਖ ਭੋਗਣ ਵਾਸਤੇ ਕਿਹਾ ਜਿਹਾ ਥਾਂ ਦਿੱਤਾ ਜਾਵੇ ਤੇ ਕਹੇ ਜਿਹੇ ਰਿਸ਼ਤੇਦਾਰ ਦਿੱਤੇ ਜਾਣ, ਕਿਹਾ ਜਿਹਾ ਇਹਨੂੰ ਰਿਜ਼ਕ ਦਿੱਤਾ ਜਾਵੇ। ਤੇ ਅਗਲਾ ਅਗਲੀ ਚੀਜ਼ ਹੁੰਦੀ ਹੈ ਭੋਗ। ਜ਼ਿੰਦਗੀ ਗੁਜ਼ਾਰਨ ਵਾਸਤੇ ਇਹਨੂੰ ਖਾਣ ਪੀਣ, ਕੱਪੜੇ ਪਹਿਨਣੇ ਤੇ ਘਰ ਕੇ ਮਿਲਣਾ, ਇਹ ਸਾਰੀਆਂ ਚੀਜ਼ਾਂ ਦੇ ਜੋ ਭੋਗ ਹਨ ਇਹਨੂੰ ਕੈਸੇ ਮਿਲਣੇ ਮਿਲਣੇ ਚਾਹੀਦੇ ਨੇ। ਇਹ ਪਰਾਲਬਧ ਕਰਮ ਦੇ ਨਾਲ ਬਣਦੇ ਨੇ, ਬਣਦੀਆਂ ਇਹ ਚੀਜ਼ਾਂ। ਪਰਾਲਬਧ ਕਰਮ ਲੈ ਕੇ ਸੰਸਾਰ ਦੇ ਵਿੱਚ ਆ ਜਾਂਦਾ, ਹੁਣ ਉਹ ਕਰਮ ਭੋਗਣੇ ਪੈਂਦੇ ਨੇ। ਤਿੰਨ ਚੀਜ਼ਾਂ ਮਿਲਣ ਤਾਂ ਕਰਮ ਠਹਿਰਦਾ ਨਹੀਂ, ਠਹਿਰਦਾ ਨਹੀਂ। ਇੱਕ ਤਾਂ ਅਵਿਦਿਆ ਮਿਲੇ, ਅਗਿਆਨ ਜਿਹਨੂੰ ਕਹਿੰਦੇ ਨੇ, ਤੇ ਇੱਕ ਮਿਲ ਜਾਵੇ ਇਹਨੂੰ ਅੰਤਸ਼ਕਰਨ, ਇੱਕ ਚੇਤਨ ਮਿਲ ਜਾਵੇ ਤੇ ਇੱਕ ਆਤਮਾ ਮਿਲੇ। ਅੰਤਸ਼ਕਰਨ ਮਿਲ ਗਿਆ, ਵਿਦਿਆ ਮਿਲ ਗਈ ਤੇ ਆਤਮਾ ਮਿਲ ਗਈ। ਜਦ ਤਿੰਨ ਇਕੱਠੇ ਹੋ ਜਾਂਦੇ ਨੇ ਭਾਂਡਾ ਬਣ ਜਾਂਦਾ। ਜਿਸ ਤਰ੍ਹਾਂ ਮਿੱਟੀ ਹੈ, ਤੇ ਪਾਣੀ ਹੈ ਤੇ ਮਿੱਟੀ ਦਾ ਡਲਾ ਹੈ, ਇਹ ਤਿੰਨੇ ਬਣ ਕੇ ਜਦ ਪਾਤਰ ਬਣ ਜਾਂਦਾ ਫੇਰ ਉਹ ਸੰਭਾਲ ਲੈਂਦਾ ਚੀਜ਼ਾਂ ਨੂੰ। ਇਸੇ ਤਰ੍ਹਾਂ ਜਦ ਅੰਤਸ਼ਕਰਨ ਦੇ ਨਾਲ ਗਿਆਨ ਆ ਜਾਂਦਾ ਹੈ ਤੇ ਚੇਤਨ ਆਤਮਾ ਆ ਜਾਂਦੀ ਹੈ, ਫੇਰ ਅੰਤਸ਼ਕਰਨ ਦਾ ਭਾਂਡਾ ਜਿਹੜਾ ਉਹ ਕਰਮਾਂ ਨੂੰ ਸੰਭਾਲ ਲੈਂਦਾ ਹੈ। ਇਸ ਤਰ੍ਹਾਂ ਕਰਮ ਲੈ ਕੇ ਸੰਸਾਰ ਵਿੱਚ ਆਉਂਦਾ, ਉਹ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਉਹਨੂੰ, ਚਾਹੇ ਕਿਹਾ ਜਾਈ ਬੰਦਾ ਹੋਵੇ। ਕਰਮਾਂ ਦਾ ਨਾਸ਼ ਨਹੀਂ ਹੁੰਦਾ, ਬਿਨ ਭੋਗੇ ਭਾਗੇ ਨਹੀਂ, ਕਰਮ ਗਤੀ ਬਲਵਾਨ। ਚਾਹੇ ਵੱਡੇ ਆਏ ਨੇ ਈਸ਼ਵਰ ਕੋਟੀ ਦੇ, ਚਾਹੇ ਜੀਵ ਕੋਟੀ ਦੇ ਆਏ ਨੇ, ਚਾਹੇ ਕੋਈ ਬੰਦਾ ਆਇਆ, ਕਰਮ ਲੈ ਕੇ ਆਇਆ ਸੰਸਾਰ ਦੇ ਅੰਦਰ, ਕਰਮਾਂ ਨੂੰ ਭੋਗਣਾ ਹੀ ਭੋਗਣਾ। ਜਦ ਭੋਗਦਾ ਹੈ ਜਾਂ ਦੁੱਖ ਹੁੰਦਾ ਹੈ, ਫੇਰ ਦੂਸਰਿਆਂ ਨੂੰ ਦੋਸ਼ ਦਿੰਦਾ ਹੈ, ਫਲਾਣੇ ਨੇ ਮੇਰੇ ਨਾਲ ਐਂ ਕਰੀ। ਤੇਰੇ ਨਾਲ ਕੋਈ ਨਹੀਂ ਕੁਛ ਕਰਦਾ। ਮਹਾਰਾਜ ਕਹਿੰਦੇ ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ, ਜੋ ਕਿਸੇ ਨੂੰ ਕਾਹਨੂੰ ਦੋਸ਼ ਦਿੰਦਾ ਹੈ। ਹੁਣ ਇਹ ਕਰਮਾਂ ਦਾ ਕਿਵੇਂ ਅਸੀਂ ਬੰਨੇ ਹੋਏ ਫਿਰ ਇਵੇਂ ਜਿਵੇਂ ਜਾਵਾਂਗੇ? ਮਹਾਰਾਜ ਕਹਿੰਦੇ ਨਹੀਂ, ਤੁਹਾਡੇ ਹੱਥ ਵਿੱਚ ਹੈ। ਜੇ ਤੁਸੀਂ ਕਰਮਾਂ ਦਾ ਨਾਸ਼ ਕਰਨਾ ਚਾਹੋ ਕਰ ਸਕਦੇ ਹੋ, ਪ੍ਰਾਲਬਧ ਕਰਮ ਤਾਂ ਨਹੀਂ, ਉਹ ਤਾਂ ਤੀਰ ਛੁੱਟ ਚੁੱਕੇ, ਉਹ ਤਾਂ ਭੋਗਣੇ ਹੀ ਪੈਣੇ ਨੇ। ਪਰ ਜਿਹੜੇ ਬੇਅੰਤ ਕਰੋੜਾਂ ਕਰਮ ਤੁਹਾਡੇ ਅੰਦਰ ਜਮ੍ਹਾਂ ਪਏ ਨੇ, ਜਿਨ੍ਹਾਂ ਦਾ ਅਗਲੇ ਜਨਮਾਂ 'ਚ ਜਾ ਕੇ ਫਲ ਭੋਗਣਾ ਹੈ, ਹਰ ਐਕਸ਼ਨ ਦਾ ਰਿਐਕਸ਼ਨ ਹੋਏਗਾ। ਹੁਣ ਇਹ ਟਲ ਵੀ ਸਕਦਾ ਹੈ ਕਿਵੇਂ? ਇਹ ਟਲ ਤਾਂ ਸਕਦਾ ਹੈ ਜਿਸ ਤਰ੍ਹਾਂ ਦੇ ਨਾਲ ਕੋਈ ਕੋਠਾ ਭਰਿਆ ਹੋਵੇ ਦਾਣਿਆਂ ਦਾ, ਉਹਦੇ ਵਿੱਚ ਸਾਰੇ ਕਿਸਮ ਦੇ ਬੀਜ ਹੋਣ, ਸਰ੍ਹੋਂ ਵੀ ਪਈ ਹੋਵੇ, ਮੱਕੀ ਵੀ ਪਈ ਹੋਵੇ, ਬਾਜਰਾ ਵੀ ਪਿਆ ਹੋਵੇ, ਚਰੀ ਵੀ ਪਈ ਹੋਵੇ, ਕਣਕ ਵੀ ਪਈ ਹੋਵੇ, ਬਰਸੀਨ ਵੀ ਪਿਆ, ਲੂਸਣ ਵੀ ਪਿਆ, ਗੋਭੀ ਦਾ ਵੀ ਪਿਆ, ਆਲੂਆਂ ਦਾ ਵੀ ਪਿਆ। ਉਹ ਕੋਠੇ ਨੂੰ ਜੇ ਅੱਗ ਲੱਗ ਜਾਵੇ ਫੇਰ ਕੀ ਹੁੰਦਾ? ਧੁਆਂਖੇ ਜਾਂਦੇ ਨੇ ਵੀ, ਫੇਰ ਹਰੇ ਨਹੀਂ ਹੁੰਦੇ, ਕੋਈ ਵੀ ਨਹੀਂ ਹਰਾ ਹੁੰਦਾ, ਝੁਲਸੇ ਜਾਂਦੇ। ਐਸੇ ਤਰ੍ਹਾਂ ਦੇ ਨਾਲ ਅੰਤਸ਼ਕਰਨ 'ਚ ਜਿਹੜੇ ਸਾਡੇ ਕਰਮ ਪਏ ਨੇ ਨਾ, ਜਿਹੜੇ ਅਸੀਂ ਹੁਣ ਤੋਂ ਹਜ਼ਾਰ ਸਾਲ ਨੂੰ ਭੋਗਣੇ ਨੇ, ਖਬਰਾਂ ਲੱਖ ਸਾਲ ਨੂੰ ਭੋਗਣੇ ਨੇ, ਉਹ ਜੇ ਗਿਆਨ ਹੋ ਜਾਵੇ ਐਸੇ ਜਨਮ ਦੇ ਅੰਦਰ ਤਾਂ ਉਹ ਅੰਤਸ਼ਕਰਨ ਦੇ ਕਰਮ ਜਿਹੜੇ ਨੇ ਉਹ ਜਲ ਜਾਂਦੇ ਨੇ। ਫੇਰ ਕਿਰਿਆਮਾਨ ਕਰਮ ਜਿਹੜੇ ਕਰਦਾ ਹੈ ਉਹ ਅੰਤਸ਼ਕਰਨ 'ਚ ਫੇਰ ਚਲੇ ਜਾਂਦੇ ਨੇ। ਉਹ ਐਂ ਜਲਦੇ ਨੇ ਵੀ ਜਦੋਂ ਗਿਆਨ ਹੋ ਗਿਆ ਦੇਹ ਹੰਗਤਾ ਹਟ ਜਾਂਦੀ ਹੈ ਵੀ ਮੈਂ ਦੇਹ ਨਹੀਂ ਹੈਗਾ, ਮੈਂ ਕੁਛ ਨਹੀਂ ਕਰ ਰਿਹਾ, ਕੋਈ ਕੰਮ ਨਹੀਂ ਮੈਂ ਕਰ ਰਿਹਾ, ਨਾ ਚੰਗਾ ਕਰ ਰਿਹਾ ਨਾ ਮਾੜਾ ਕਰ ਰਿਹਾ, ਹੋ ਰਿਹਾ ਹੈ। ਇਹ ਬਿਰਤੀ ਜਦ ਪਰਪੱਕ ਹੋ ਜਾਂਦੀ ਹੈ ਗਿਆਨ ਦੀ, ਉਸ ਵੇਲੇ ਜਿਹੜੇ ਕਿਰਿਆਮਾਨ ਕਰਮ ਨੇ ਉਹ ਫਲ ਦੇਣ ਤੋਂ ਹਟ ਜਾਂਦੇ ਨੇ, ਉਹ ਜਮ੍ਹਾਂ ਨਹੀਂ ਹੋਇਆ ਕਰਦੇ। ਕਰਮ ਕਰਮ ਕਰਤ ਹੋਵੈ ਨੇਹ ਕਰਮ, ਕਰਮ ਕਰਦਾ ਹੋਇਆ ਨੇਹ ਕਰਮ ਰਹੇ।
ਤੇ ਫੇਰ ਇਹ ਕਰਮਾਂ ਦਾ ਨਾ ਜੇ ਕਹੇ ਮੈਂ ਕਰਦਾ, ਮੈਂ ਸੇਵਾ ਕਰਦਾ, ਮੈਂ ਨਾ ਹੋਵਾਂ ਤਾਂ ਆਹ ਕੰਮ ਹੋ ਜੇ, ਉਹ ਨਾ ਹੋ ਜੇ, ਉਹ ਨਾ ਹੋ ਜੇ, ਫੇਰ ਤਾਂ ਉਹ ਬੰਨਿਆ ਹੋਇਆ ਹੈ, ਫੇਰ ਨਹੀਂ ਉਹ ਛੁੱਟ ਸਕਦਾ। ਇੰਨੀ ਕੁ ਗੱਲ ਆ ਸਮਝ ਚ ਆਉਣ ਵਾਲੀ। ਕਰਮਾਂ ਤੋਂ ਛੁਟਕਾਰਾ ਨਹੀਂ ਕੋਈ ਪਾ ਸਕਦਾ, ਕਰਮਾਂ ਕਰਕੇ ਆ ਸੰਸਾਰ ਤੁਰਿਆ ਹੀ ਜਾਂਦਾ। ਨਾ ਇਹ ਕਰਮ ਖਤਮ ਹੋਣ ਤੇ ਨਾ ਸੰਸਾਰ ਖਤਮ ਹੋਵੇ। ਅਨਾਦਿ ਕਾਲ ਤੋਂ ਤੁਰਿਆ ਹੋਇਆ ਸੰਸਾਰ ਚੱਲਦਾ ਹੀ ਰਹਿਣਾ। ਜੇ ਆ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਇਹ ਤਾਂ ਜਦ ਬੀਜਦਾ ਜਾਂ ਧਿਆਨ ਨਾਲ ਬੀਜ ਕੇ ਮੈਂ ਕੀ ਬੀਜ ਰਿਹਾ। ਸੋ ਇਹ ਕਰਮ ਜਿਹੜੇ ਨੇ, ਇਹ ਤਾਂ ਜਿਹੇ ਜਿਹੇ ਬੀਜੇਗਾ ਉਹੋ ਜਿਹੇ ਤੈਨੂੰ ਵੱਢਣੇ ਪੈਣਗੇ। ਇਹਨਾਂ ਦਾ ਖਾਤਮਾ ਕਦ ਹੋਏਗਾ? ਜਦ ਤੇਰੇ ਚੋਂ ਹਉਮੈ ਦਾ ਨਾਸ਼ ਹੋ ਜਾਏਗਾ। ਜਿੰਨੀ ਦੇਰ ਤੂੰ ਆਪਣੇ ਆਪ ਨੂੰ ਦੇਹ ਸਮਝਦਾ ਹੈ, ਦੇਹ ਦੇ ਕਰਮ ਤੈਨੂੰ ਚਿੰਬੜੇ ਹੀ ਰਹਿਣੇ ਨੇ। ਜਦ ਤੈਨੂੰ ਆਤਮ ਗਿਆਨ ਹੋ ਜਾਏਗਾ ਕਿ ਮੈਂ ਦੇਹ ਨਹੀਂ ਹਾਂ, ਮੈਂ ਪੰਜ ਗਿਆਨ ਇੰਦਰੇ ਨਹੀਂ ਹਾਂ, ਮੈਂ ਪੰਜ ਕਰਮ ਇੰਦਰੇ ਨਹੀਂ ਹਾਂ, ਮੈਂ ਪੰਜ ਪ੍ਰਾਣ ਵੀ ਹਾਂ ਨਹੀਂ, ਮੈਂ ਮਨ ਵੀ ਨਹੀਂ ਹਾਂ, ਮੈਂ ਬੁੱਧੀ ਵੀ ਨਹੀਂ ਹਾਂ, ਤੇ ਮੈਂ ਅੰਤਸ਼ਕਰਨ ਵੀ ਨਹੀਂ ਹਾਂ, ਤੇ ਮੈਂ ਮੈਂ ਵੀ ਨਹੀਂ ਹਾਂ। ਜਦੋਂ ਮੈਂ ਮੈਂ ਤੋਂ ਉੱਪਰ ਹੋ ਜਾਏਗਾ, ਉਸ ਵੇਲੇ ਹਉਮੈ ਦਾ ਨਾਸ਼ ਹੋ ਜਾਂਦਾ। ਜਿੰਨੀ ਦੇਰ ਤੱਕ ਹਉਮੈ ਦੇ ਵਿੱਚ ਹੈ, ਓਨਾ ਚਿਰ ਇਹਦੇ ਕਰਮਾਂ ਨੇ ਫਲ ਦੇਣਾ ਹੀ ਦੇਣਾ। ਚੰਗਿਆਂ ਨੇ ਵੀ ਦੇਣਾ, ਮਾੜਿਆਂ ਨੇ ਵੀ ਦੇਣਾ। ਹੱਥਕੜੀ ਸੋਨੇ ਦੀ ਵੀ ਬੁਰੀ ਹੈ, ਹੱਥਕੜੀ ਲੋਹੇ ਦੀ ਵੀ ਬੁਰੀ ਹੈ, ਇੱਕੋ ਜਿਹੀਆਂ ਨੇ, ਦੋਏ ਬੰਨ੍ਹ ਕੇ ਰੱਖ ਲੈਂਦੀਆਂ। ਸੋ ਮਹਾਰਾਜ ਕਹਿੰਦੇ ਪਿਆਰਿਓ, ਜਿੰਨਾ ਚਿਰ ਤੁਹਾਡੇ ਅੰਦਰ ਹਾਂ ਦੇਹ ਹੰਗਤਾ ਹੈ, ਅਹੰ ਮਮਤਾ ਹੈ, ਅਹੰ ਦੇਹ ਜਿੰਨਾ ਚਿਰ ਕਹਿੰਦੇ ਹੋ, ਕੌਣ ਹੈ ਜਿਹੜਾ ਦੇਹ ਨਹੀਂ ਕਹਿੰਦਾ? ਮੂੰਹ ਜ਼ਬਾਨੀ ਕਹੀ ਜਾਵੇ, ਕਹਿੰਦਾ ਤਾਂ ਦੇਹ ਹੀ ਹੈ, ਆਪਣੇ ਆਪ ਨੂੰ ਦੇਹ ਸਮਝਦਾ। ਕੋਈ ਵਿਰਲਾ ਹੈ ਆਤਮਦਰਸ਼ੀ ਪੁਰਸ਼ ਜਿਹੜਾ ਆਪਣੇ ਆਪ ਨੂੰ ਆਤਮਾ ਸਮਝ ਕੇ ਉਸ ਪਦ ਤੇ ਟਿਕਿਆ ਹੋਇਆ ਹੈ। ਬਾਕੀ ਤਾਂ ਕੀ ਸੰਸਾਰ, ਕੀ ਪ੍ਰਚਾਰਕ, ਕੀ ਗਾਉਣ ਵਾਲੇ, ਕੀ Katha ਕਰਨ ਵਾਲੇ, ਸਭ ਆਪਣੇ ਆਪ ਨੂੰ ਦੇਹ ਸਮਝਦੇ। ਜਿੰਨਾ ਚਿਰ ਦੇਹ ਸਮਝਦੇ ਹੈ, ਓਨਾ ਚਿਰ ਛੁਟਕਾਰਾ ਨਹੀਂ ਹੁੰਦਾ।